ਮੁਲਕ ਭਰ ਵਿੱਚ ਈਦ ਦੇ ਤਿਉਹਾਰ ਨੂੰ ਲੈ ਕੇ ਖੂਬ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਨੇ। Chandigarh ਦੇ ਸੈਕਟਰ ਵੀਹ ਦੀ ਜਾਮਾ ਮਸਜਿਦ ਵਿੱਚ ਵੀ ਲੋਕ ਈਦ ਦਾ ਜਸ਼ਨ ਮਨਾ ਰਹੇ ਨੇ। ਸ਼ਹਿਰ ਵਿੱਚ ਖੂਬ ਰੌਣਕਾਂ ਲੱਗੀਆਂ ਹੋਈਆਂ ਨੇ ਅਤੇ ਸ਼ਹਿਰ ਦੀਆਂ ਮਸਜਿਦਾਂ, ਬਾਜ਼ਾਰਾਂ ਨੂੰ ਵੀ ਖੂਬ ਸਜਾਇਆ ਗਿਆ।
ਈਦ ਦੇ ਤਿਉਹਾਰ ਵਾਲੇ ਦਿਨ ਮੁਸਲਮਾਨ ਭਾਈਚਾਰੇ ਦੇ ਲੋਕ ਸਿਰਫ ਮਸਜਿਦਾਂ 'ਚ ਨਮਾਜ਼ ਅਦਾ ਨਹੀਂ ਕਰਦੇ, ਬਲਕਿ ਜਸ਼ਨ ਵੀ ਮਨਾਉਂਦੇ ਨੇ। ਜਸ਼ਨ ਮੇਲਿਆਂ ਦੇ ਰੂਪ 'ਚ ਮਨਾਏ ਜਾਂਦੇ ਨੇ। ਇਸ ਤਰ੍ਹਾਂ ਬਾਜ਼ਾਰਾਂ ਦੇ ਅੰਦਰ ਰੌਣਕਾਂ ਲੱਗਦੀਆਂ ਨੇ। ਇਹ ਵੀਹ ਸੈਕਟਰ ਦੀ ਜਾਮਾ ਮਸਜਿਦ ਦੀ ਉਹ ਰੌਣਕ ਆ ਜਿੱਥੇ ਮੁਸਲਮਾਨ ਭਾਈਚਾਰੇ ਦੇ ਲੋਕ ਪਹੁੰਚੇ ਹੋਏ ਨੇ। ਝੂਲੇ ਨੇ, ਬਹੁਤ ਸਾਰਾ ਸਮਾਨ ਜਿਹੜਾ ਖਾਣ ਪੀਣ ਦਾ, ਸਾਜ਼ੋ ਸਮਾਨ ਦਾ, ਉਹ ਇੱਥੋਂ ਖਰੀਦ ਰਹੇ ਨੇ ਮੁਸਲਮਾਨ ਭਾਈਚਾਰੇ ਦੇ ਲੋਕ। ਹਰ ਥਾਂ ਦੇ ਉੱਤੇ, ਹਰ ਰੇਹੜੀ ਦੇ ਉੱਤੇ, ਹਰ ਉਸ ਦੁਕਾਨ ਦੇ ਉੱਤੇ ਬੱਚੇ ਨੇ, ਔਰਤਾਂ ਨੇ, ਬਜ਼ੁਰਗ ਨੇ ਜੋ ਸਮਾਨ ਖਰੀਦ ਰਹੇ ਨੇ। ਇਹ ਸ਼ੁਭ ਵੀ ਮੰਨਿਆ ਜਾਂਦਾ ਈਦ ਦੇ ਤਿਉਹਾਰ ਵਾਲੇ ਦਿਨ, ਇਹ ਸ਼ੁਭ ਵੀ ਮੰਨਿਆ ਜਾਂਦਾ ਕਿ ਜਦੋਂ ਕੋਈ ਨਵੀਂ ਚੀਜ਼ ਖਰੀਦੀ ਜਾਂਦੀ ਹੈ ਤਾਂ ਬਰਕਤ ਆ ਜਿਹੜੀ ਉਹ ਘਰ ਦੇ ਅੰਦਰ ਆਉਂਦੀ ਆ। ਸੁਨੇਹਾ ਈਦ ਦਾ ਤਿਉਹਾਰ ਉਹੀ ਮਨੁੱਖਤਾ ਦਾ ਦੇ ਰਿਹਾ ਔਰ ਬਿਨਾਂ ਮੁਸਲਿਮ ਸਮਾਜ ਤੋਂ ਹੋਰ ਧਰਮਾਂ ਦੇ ਲੋਕ ਵੀ ਇਸ ਈਦ 'ਚ ਖੁਸ਼ੀ ਨਾਲ ਸ਼ਾਮਲ ਹੋ ਰਹੇ ਨੇ। ਅੱਜ ਈਦ ਦੇ ਤਿਉਹਾਰ ਤੇ ਬਿਰਿਆਨੀ ਦੀਆਂ ਦੁਕਾਨਾਂ ਸਜੀਆਂ ਹੋਈਆਂ ਨੇ ਜਾਮਾ ਮਸਜਿਦ ਦੇ ਅੰਦਰ। ਮੁਸਲਮਾਨ ਸਮਾਜ ਦੇ ਅੰਦਰ ਬਿਰਿਆਨੀ ਦਾ ਕਲਚਰ ਬਹੁਤ ਪੁਰਾਣਾ ਗਾ। ਹਰ ਬਿਰਿਆਨੀ ਦੀ ਗੱਲ ਹੁੰਦੀ ਹੈ, ਹੈਦਰਾਬਾਦ ਦੀ ਬਿਰਿਆਨੀ ਦੀ ਗੱਲ ਹੁੰਦੀ ਹੈ, ਤਰ੍ਹਾਂ ਤਰ੍ਹਾਂ ਦੀਆਂ ਬਿਰਿਆਨੀਆਂ ਦੀਆਂ ਕਿਸਮਾਂ ਨੇ ਔਰ ਇੱਥੇ ਅੱਜ ਬਿਰਿਆਨੀ ਖਰੀਦ ਰਹੇ ਨੇ। ਕਿੰਨੇ ਰੁਪਏ ਦੀ ਪਲੇਟ ਵੇਚ ਰਹੇ ਹੋ ਤੁਸੀਂ?
Only thirty rupees.
ਤੀਹ ਰੁਪਏ।
तीस रुपए की प्लेट, तीस रुपए की।
जब ईद होती है तो ज्यादा लोग, आप आप तो हर रोज बेचते होंगे, ईद के ईद के दिन ज्यादा लोग आते हैं?
हाँ, ईद के लोग बहुत ज्यादा आते हैं।
ਪਿਆਰ ਚਾਹੇ ਵਿਅਕਤੀਗਤ ਹੋਵੇ, ਚਾਹੇ ਸਮੂਹਿਕ ਹੋਵੇ ਜਾਂ ਧਾਰਮਿਕ ਹੋਵੇ, ਪਿਆਰ ਹਮੇਸ਼ਾ ਨਫ਼ਰਤ ਨੂੰ ਖਤਮ ਕਰਦਾ ਤੇ ਇਨਸਾਨੀਅਤ ਅਤੇ ਮਨੁੱਖਤਾ ਦਾ ਸੁਨੇਹਾ ਦਿੰਦਾ। ਈਦ ਉਲ ਫਿਤਰ ਦਾ ਤਿਉਹਾਰ ਵੀ ਇਨਸਾਨੀਅਤ ਅਤੇ ਮਨੁੱਖਤਾ ਦਾ ਸੁਨੇਹਾ ਦੇ ਰਿਹਾ ਕਿ ਕਿਸ ਤਰ੍ਹਾਂ ਸਮਾਜ ਦੇ ਅੰਦਰੋਂ ਨਫ਼ਰਤ ਦੀਆਂ ਦੀਵਾਰਾਂ ਖਤਮ ਕੀਤੀਆਂ ਜਾਣ ਅਤੇ ਹਰ ਪਾਸੇ ਪਿਆਰ ਦਾ ਪਸਾਰਾ ਹੋਵੇ, ਪਿਆਰ ਦੀ ਗੱਲ ਹੋਵੇ, ਇਨਸਾਨੀਅਤ ਦੀ ਗੱਲ ਹੋਵੇ। ਇਹੀ ਸੁਨੇਹਾ ਜਿਹੜਾ ਇੱਥੋਂ ਦੇ ਜਾਮਾ ਮਸਜਿਦ ਦੇ ਜਿਹੜੇ ਲੋਕ ਨੇ, ਜਾਮਾ ਮਸਜਿਦ ਚ ਅਦਾ ਕਰਨ, ਨਮਾਜ਼ ਅਦਾ ਕਰਨ ਆਏ ਹੋਏ ਲੋਕ ਨੇ, ਉਹੀ ਦੇ ਰਹੇ ਨੇ। ਇਹੀ ਗੱਲਾਂ ਹੋ ਰਹੀਆਂ ਨੇ ਕਿ ਕਿਸ ਤਰ੍ਹਾਂ ਪਿਆਰ ਨੂੰ ਵੱਧ ਤੋਂ ਵੱਧ ਵਧਾਇਆ ਜਾਵੇ ਸੰਸਾਰ ਦੇ ਅੰਦਰ, ਕਿਉਂਕਿ ਹਰ ਧਰਮ ਨੇ ਹਮੇਸ਼ਾ ਮਨੁੱਖਤਾ ਦੀ ਗੱਲ ਕੀਤੀ ਹੈ, ਇਨਸਾਨੀਅਤ ਦੀ ਗੱਲ ਕੀਤੀ ਹੈ ਅਤੇ ਈਦ ਉਲ ਫਿਤਰ ਦਾ ਤਿਉਹਾਰ ਹਰ ਵਾਰ ਹਰ ਨਵਾਂ ਸੁਨੇਹਾ ਲੈ ਕੇ ਆਉਂਦਾਗਾ। ਹਰ ਸਾਲ ਇੱਕ ਨਵਾਂ ਸੁਨੇਹਾ, ਨਵੀਂ ਐਨਰਜੀ, ਪਿਆਰ ਦਾ ਉਹ ਸੁਨੇਹਾ ਜਿਸ ਦੇ ਜ਼ਰੀਏ ਮਨੁੱਖਤਾ ਦਾ ਵੱਧ ਤੋਂ ਵੱਧ ਫਾਇਦਾ ਹੋ ਸਕੇ ਅਤੇ ਨਫ਼ਰਤ ਦੀਆਂ ਕੰਧਾਂ ਨੂੰ ਮਿਟਾਇਆ ਜਾ ਸਕੇ।